ਅਮਰਦੀਪ ਨਾਂ ਸਰ ਮੇਰਾ ਕਿਥੋਂ ਰਹਿਣ ਵਾਲੇ ਮੈਂ ਸਰ ਹੁਣ ਮੰਚੌਂਗ ਦਾ ਰਹਿਣ ਵਾਲਾ ਕੀ ਸਮੱਸਿਆ ਆ ਰਹੀ ਸਰ ਮੇਰਾ ਮੋਟਰਸਾਈਕਲ 22 ਤਰੀਕ ਨੂੰ ਚੋਰੀ ਹੋ ਗਿਆ ਘਰ ਦੇ ਬਾਹਰੋਂ ਸਰ ਤੇ ਮੈਂ ਸਰ ਕੰਮ ਤੋਂ ਆਇਆ ਤੇ ਘਰ ਆ ਕੇ ਮੈਂ ਰੋਟੀ ਖਾਣ ਆਇਆ ਤੇ ਜਦੋਂ ਮੈਂ ਰੋਟੀ ਇਹ ਸਰ 3 ਵਜ ਗਏ ਤੇ ਸਰ 10 ਮਿੰਟ ਦੀ ਗੱਲ ਆ ਸਰ ਤੇ ਸਰ ਮਤਲਬ ਕਿ ਸਾਹਮਣੇ ਗਵਾਂਡੀਆਂ ਕੋ ਜਿਸ ਚੋਰ ਨੇ ਸਰ ਖੜਿਆ ਮੋਟਰਸਾਈਕਲ ਮੇਰਾ ਤੇ ਸਾਹਮਣੇ ਗਵਾਂਡੀਆਂ ਕੋ ਪਾਣੀ ਵੀ ਪੀਤਾ ਉਹਨੇ ਤੇ ਅੱਧਾ ਕ ਗਲਾ ਪਾਣੀ ਦਾ ਪੀ ਲਿਆ ਤੇ ਅੱਧਾ ਤੇ ਪੈਰਾਂ ਤੇ ਰੋਲ ਲਿਆ ਤੇ ਉਹਨਾਂ ਨੂੰ ਗਵਾਂਡੀਆਂ ਨੂੰ ਕਹਿੰਦਾ ਮੇਰੇ ਕੋਠੇ ਤੇ ਅੱਗ ਲੱਗ ਗਈ ਤੁਹਾਡੇ ਕੋਠੇ ਤੇ ਅੱਗ ਲੱਗ ਗਈ ਆ ਤੇ ਤੁਸੀਂ ਜਾ ਕੇ ਵੇਖੋ ਤੁਹਾਡੇ ਕੋਠੇ ਤੇ ਧੂਆਂ ਜਿਹਾ ਭੜਦਾ ਪਿਆ ਤੇ ਗਵਾਂਡੀ ਕਹਿੰਦੇ ਤੁਹਾਡੇ ਤੇ ਕੋਈ ਅੱਗ ਨਹੀਂ ਲੱਗੀ ਤੇ ਉਹਨਾਂ ਨੂੰ ਸਰ ਗੁਮਰਾਹ ਕਰਕੇ ਉਹਨਾਂ ਨੂੰ ਕੋਠੇ ਦੇ ਭੇਜਤਾ ਤੇ ਉਹਨਾਂ ਚੋਂ ਨੂੰ ਸਰ ਚਾਬੀ ਲਾ ਕੇ ਤੇ ਉਹ ਚੱਲ ਗਿਆ ਸਰ ਲੈ ਕੇ ਮੇਰੀ ਮੋਟਰਸਾਈਕਲ ਲੈ ਕੇ ਚਲ ਗਿਆ ਸਰ ਤੇ ਸਰ ਮੈਂ ਹੁਣ ਸੀਸੀਟੀਵੀ ਕੈਮਰੇ ਚੋਂ ਸਰ ਉਹ ਸਾਰੀਆਂ ਰਿਕਾਰਡਿੰਗ ਵਗੈਰਾ ਸਰ ਕਢਾਈਆਂ ਬੜੀ ਮੁਸ਼ਕਲ ਨਾਲ ਧਰਲੇ ਕਰ ਕਰਕੇ ਮਾਰਕੀਟ ਤੋਂ ਸਰ ਤੇ ਉਹਨਾਂ ਨੇ ਮੈਨੂੰ ਰਿਪੋਰਟਿੰਗ ਵਗੈਰਾ ਦਿੱਤੀਆਂ ਸਰ ਤੇ ਸਰ ਮੇਰੀ ਬੇਨਤੀ ਇਹੀ ਆ ਕਿ ਮੇਰਾ ਸਰ ਮੋਟਰਸਾਈਕਲ ਮੈਨੂੰ ਲੱਭ ਕੇ ਪੁਲਿਸ ਪ੍ਰਸ਼ਾਸਨ ਨੂੰ ਮੇਰੇ ਮੇਰੇ ਹੱਥ ਜੋੜ ਕੇ ਮੇਰੀ ਬੇਨਤੀ ਆ ਕਿ ਮੈਨੂੰ ਮੇਰਾ ਮੋਟਰਸਾਈਕਲ ਦਿੱਤਾ ਜਾਵੇ ਮੈਂ ਦਿਹਾੜੀਦਾਰਾਂ ਸਰ ਤੇ ਮੇ ਕੋ ਸਾਧਨ ਵੀ ਸਰ ਹੋਰ ਕੋਈ ਨਹੀਂ ਹੈਗਾ ਜਿੱਦਾਂ ਦਾ ਮੇਰਾ ਮੋਟਰਸਾਈਕਲ ਗਵਾਚੇ ਦਾ ਸਰ ਮੈਂ ਆਖੀ ਦੇ ਕੰਮ ਤੇ ਵੀ ਨਹੀਂ ਜਾ ਰਿਹਾ ਉਦੋਂ ਦਾ ਮੈਂ ਘਾਰੀਆਂ ਸਰ ਤੇ ਚੋਰ ਦੀ ਪੁਮਾਰੀ ਮੁੱਢੀ ਪਛਾਣ ਹੈ ਸਰ ਚੋਰ ਦੀ ਮੈਨੂੰ ਪਛਾਣ ਹੈ ਗਈ ਆ ਸਾਰੇ ਸੀਸੀਟੀ ਵੀ ਕੈਮਰੇ ਚ ਸਰ ਉੱਚਾ ਦਾ ਘਾਲਾ ਪਿੰਡ ਵਾ ਸਰ ਉਹ ਪਿੰਡ ਦੇ ਕਹਿੰਦੇ ਨੇ ਮਤਲਬ ਕਿ ਉੱਥੇ ਦਾ ਚੋਰ ਆ ਤੇ ਉਹ ਸਰ ਚੋਰ ਸ਼ਹਿਰ ਤੋਂ ਵਾਰਦਾਤਾ ਕਰਕੇ ਜਾਂਦਾ ਵਾ ਤੇ ਜਾ ਕੇ ਆਪਣੇ ਪਿਓ ਨੂੰ ਦੇ ਜਾਂਦਾ ਤੇ ਪਿਓ ਉਹਦਾ ਸਾਰ ਅੱਗੇ ਵੇਚਦਾ ਵਾ ਤੁਸੀਂ ਕੰਮ ਕੀ ਕਰਦੇ ਮੈਂ ਸਾਰੇ ਪਿੰਡਾਂ 'ਚ ਫੇਰੀ ਦਾ ਕੰਮ ਕਰਨਾ ਸਰ ਤੇ ਸਮੱਸਿਆ ਸਰ ਸਾਧਨ ਤੋਂ ਸਰ ਮੈਂ ਉਦੋਂ ਦਾ ਕੰਮ ਤੇ ਨਹੀਂ ਗਿਆ ਮੇਰੇ ਪਰਿਵਾਰ ਦੇ ਸਾਰੇ ਉਦੋਂ ਦੇ ਬਹੁਤ ਪਰੇਸ਼ਾਨ ਆ ਤੇ ਆਪਾਂ ਸਰ ਬੜੀ ਮਤਲਬ ਕੀ ਮੁਸ਼ਕਲ ਦੇ ਵਿੱਚ ਐਸ ਟਾਈਮ ਤੇ ਸਾਧਨ ਤੋਂ ਬਿਨਾਂ ਸਰ ਬਹੁਤ ਮੁਸ਼ਕਲ ਆ ਰਹੀ ਹੈ ਮੈਨੂੰ ਸਰ ਮੈਂ ਮੋਟਰਸਾਈਕਲ ਕਿਸ਼ਤਾਂ ਤੇ ਲਿਆ ਸੀ ਸਾਰਾ ਜੇ ਮੇਰੀਆਂ ਕਿਸ਼ਤਾਂ ਵੀ ਵਿੱਚੋਂ ਦੇਣ ਵਾਲੀਆਂ ਰਹਿੰਦੀਆਂ ਨੇ ਤੇ ਮੈਂ ਸਰ ਬੜੀ ਮੁਸ਼ਕਲਾਂ ਦਿਹਾੜੀਆਂ ਲਾ ਲਾ ਕੇ ਮੋਟਰਸਾਈਕਲ ਲਿਆ ਸਰ ਤੇ ਮੈਨੂੰ ਤੇ ਸਰ ਹਜੇ ਉਹ ਵੀ ਮੇਰੀ ਕਿਸ਼ਤਾਂ ਵੀ ਨਹੀਂ ਲੱਖੀਆਂ ਤੇ ਮੇਰੀ ਚੀਜ਼ ਸਰ ਗੁਮਾਜ ਗਈ ਤਾਂ ਮੈਨੂੰ ਸਰ ਮੇਰਾ ਸਾਧਨ ਮਿਲ ਜਾਵੇ ਮੇਰੀ ਇਹੀ ਹੱਥ ਜੋੜ ਕੇ ਬੇਨਤੀ ਹੈ ਸਰ ਪ੍ਰਸ਼ਾਸਨ ਸਰਦਾ ਕਰਦਾ ਗਿਆ ਸਰ ਮੈਂ ਹੀ ਕਰਦਾ ਕੰਮ ਤੇ ਬਾਕੀ ਘਰ ਦੇ ਮੇਰੇ ਹੋਰ ਕੋਈ ਵੀ ਨਹੀਂ ਆ ਫਾਦਰ ਸਾਹਿਬ ਦੀ ਡੈਥ ਉਹ ਵੀ ਹੀ ਤੇ ਹੋਰ ਤੇ ਘਰ ਵਿੱਚ ਸਰ ਕੋਈ ਨਹੀਂ ਕੰਮ ਕਰਨ ਵਾਲਾ ਮਦਰ ਆ ਘਰ ਵਿੱਚ ਘਰ ਦੀ ਆ ਬੱਚਾ ਛੋਟਾ ਮੇਰਾ ਤੇ ਸਰ ਸਾਰੇ ਮੇਰੇ ਤੇ ਡਿਪੈਂਡਡ ਆ ਮੈਂ ਹੀ ਦਿਹਾੜੀ ਕਰਨਾ ਸਰ ਵੀ ਬਾਰਦਾ ਦੀ ਵੀ ਬਾਰਦਾ ਦੀ ਦਿਹਾੜੀ ਹੋ ਗਈ ਸਰ ਦਿਨ ਦਿਹਾੜੀ ਹੋ ਗਈ 3 ਵਜੇ ਤੇ ਸਰ 10 ਮਿੰਟ ਦੇ ਅੰਦਰ ਅੰਦਰ 10 12 ਮਿੰਟ ਦੇ ਅੰਦਰ ਦੇ ਸੀਸੀਟੀ ਕੈਮਰੇਜੇ ਰਿਕਾਰਡ ਹੋਇਆ ਟਾਈਮ ਸਾਰਾ ਸਰ ਤੇ ਬਸ ਮੈਂ 2:30 ਵੇ ਦੇ ਲਗਭਗ ਆਇਆ ਵਾਂ ਤੇ ਇਹ 10 3 ਵਜੇ ਤੇ 10 15 ਮਿੰਟ ਦੇ ਵਿੱਚ ਵਿੱਚ ਇੰਨੇ ਟਾਈਮ ਦੇ ਵਿੱਚ ਹੀ ਸਰ ਮੇਰਾ ਮੋਟਰਸਾਈਕਲ ਚੋਚ ਚੋ ਗਿਆ ਸਰ ਮੈਂ ਸਰ ਇਹ ਹੀ ਪ੍ਰਸ਼ਾਸਨ ਕੋਲ ਮੰਨ ਕਰਨਾ ਕਿ ਮੇਰੀ ਚੀਜ਼ ਮੈਨੂੰ ਦਿੱਤੀ ਜਾਵੇ ਲੈ ਕੇ ਮੇਰਾ ਮੋਟਰਸਾਈਕਲ ਤੇ ਸਰ ਈ ਕੰਨੀ ਮੰਗ ਕਰਦਾ ਸਰ ਮੈਂ ਹੀ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਇਹੀ ਇਹਨਾਂ ਨੂੰ ਮੈਂ ਹੱਥ ਜੋੜ ਕੇ ਮੈਂ ਮੰਗ ਕਰਦਾ ਕਿ ਮੇਰਾ ਸਰ ਮੋਟਰਸਾਈਕਲ ਜਲਦ ਜਲ ਲੱਭ ਕੇ ਦਿੱਤਾ ਜਾਵੇ ਤੇ ਮੈਂ ਇਹਨਾਂ ਦਾ ਸਾਰ ਤੈ ਦਿਲੋਂ ਧੰਨਵਾਦ ਕਰਦਾ ਸਰ ਮੇਰੀ ਚੀਜ਼ ਮੈਨੂੰ ਦਵਾਈ ਜਾਏ ਕਿਸੇ ਤਰ੍ਹਾਂ ਵੀ ਲੱਭ ਕੇ ਸਰ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਇਹੀ ਬੇਨਤੀ ਕਰਦਾ ਕਿ ਮੇਰਾ ਮੋਟਰਸਾਈਕਲ ਸਰ ਮੈਨੂੰ ਲੱਭ ਕੇ ਦਿੱਤਾ ਜਾਵੇ ਸਰ